ਜਿਸ ਤਰ੍ਹਾਂ ਕਿ ਆਪ ਸਭ ਨੂੰ ਪਤਾ ਹੈ ਕਿ ਜੱਗੂ ਭਗਵਾਨਪੁਰੀਆ ਜੋ ਗੈਂਗਸਟਰ ਹੈ, ਉਸ ਦੀ ਮਾਤਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਤਾਂ ਇਸ ਸਮੇਂ ਜਿਹੜਾ ਹੈ ਘਰ ਦੇ ਵਿੱਚ ਮਾਤਮ ਛਾਇਆ ਹੋਇਆ ਹੈ। ਤਾਂ ਕੀ ਕੁਝ ਕਹਿ ਰਹੇ ਨੇ ਇਸ ਮਾਮਲੇ 'ਚ ਪੁਲਿਸ ਅਧਿਕਾਰੀ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਕੀ ਕੀ ਸਾਰੀ ਵਾਰਦਾਤ ਹੋਈ ਹੈ?
ਕੱਲ ਸ਼ਾਮ ਨੂੰ ਕੋਈ ਨੌ ਵੱਜ ਕੇ ਦਸ ਮਿੰਟ ਤੇ ਸਾਨੂੰ ਇਨਫੋਰਮੇਸ਼ਨ ਆਈ ਹੈ ਕਿ ਕਾਦੀਆਂ ਰੋਡ ਦੇ ਉੱਤੇ ਇੱਕ ਕੋਈ ਫਾਇਰਿੰਗ ਇਨਸੀਡੈਂਟ ਹੋਇਆ, ਜਿੱਥੇ ਤੁਰੰਤ ਅਸੀਂ ਮੌਕੇ ਤੇ ਪਹੁੰਚੇ ਹਾਂ। ਉੱਥੇ ਇੱਕ ਜੈਂਟਸ ਤੇ ਇੱਕ ਲੇਡੀ ਦੇ ਫਾਇਰਿੰਗ ਵਗੈਰਾ ਦੇ ਉਹਦੇ ਅਹ, ਗੋਲੀਆਂ ਲੱਗੀਆਂ ਨੇ। ਇਹਨਾਂ ਨੂੰ ਤੁਰੰਤ ਅਸੀਂ ਸਿਵਲ ਹਸਪੀਟਲ ਦੇ ਵਿੱਚ ਲੈ ਕੇ ਆਏ ਹਾਂ, ਜਿੱਥੇ ਡਾਕਟਰ ਨੇ ਇੱਕ ਜਿਹੜਾ ਕਰਨਵੀਰ ਹੈ, ਉਹਦਾ ਪਤਾ ਲੱਗਾ, ਪਰ ਉਹਦਾ ਨਾਮ ਕਰਨਵੀਰ ਹੈ, ਉਹਦੀ ਮੌਕੇ ਤੇ ਡੈਥ ਹੋ ਗਈ ਹੈ ਤੇ ਜਿਹੜੀ ਇੱਕ ਲੇਡੀ ਹੈ ਉਹਨੂੰ ਅੰਮ੍ਰਿਤਸਰ ਅਮਨਦੀਪ ਹਸਪੀਟਲ ਇਲਾਜ ਲਈ ਰੈਫਰ ਕਰਤਾ ਸੀ, ਪਰ ਇਹ ਵੀ ਪਤਾ ਲੱਗਾ ਸੀ ਬਾਅਦ ਦੇ ਵਿੱਚ ਕਿ ਉਹ ਉਹਦੀ ਡੈਥ ਹੋ ਗਈ ਹੈ। ਹੁਣ ਦੋਨਾਂ ਨੂੰ ਜਿਹੜੇ ਇਹਦੇ ਸੰਬੰਧ ਵਿੱਚ ਅਸੀਂ ਐਫ ਆਈ ਆਰ ਨੰਬਰ ਇੱਕ ਸੌ ਪਚਾਸੀ ਤੇ ਤਿੰਨ ਸੌ ਇੱਕ ਸੌ ਤਿੰਨ ਬੀ ਐਸ ਐਨ ਦੇ ਤਹਿਤ ਅਸੀਂ ਮੁਕੱਦਮਾ ਦਰਜ ਕੀਤਾ ਅਨਨੋਨ ਦੋ ਬੰਦਿਆਂ ਦੇ ਖਿਲਾਫ। ਬਾਕੀ ਇਹ ਡੈਡ ਹੁਣ ਅਸੀਂ ਪੋਸਟਮਾਰਟਮ ਕਰਾ ਰਹੇ ਹਾਂ। ਬਾਕੀ ਜੋ ਵੀ ਤਫਤੀਸ਼ ਅਜੇ ਕਾ ਚੱਲ ਰਹੀ ਹੈ, ਜਿਸਲੇ ਕੰਪਲੀਟ ਹੋਈ ਤੁਹਾਨੂੰ ਦੱਸ।
ਤਫਤੀਸ਼ ਕਿੱਥੋਂ ਤੱਕ ਪਹੁੰਚੀ? ਕੀ ਹੈ?
ਕਰਨਵੀਰ ਜਿਹੜਾ ਹੈ ਮੁੰਡਾ ਘੁਮਾਣ ਥਾਣੇ ਦੇ ਵਿੱਚ ਜਿਹੜਾ ਗੁਰਦਾਸਪੁਰ ਦਾ, ਉੱਥੋਂ ਦਾ ਰਹਿਣ ਵਾਲਾ ਵਾ ਤੇ ਇਹਦੇ ਨਾਨਕੇ ਜਿਹੜੇ ਆ ਭਗਵਾਨਪੁਰ ਹੈ।
ਇੱਥੇ ਮਾਮਲਾ ਦਰਜ ਹੈ ਕੁਛ ਤੇ?
ਇਹਦੇ ਬਾਰੇ ਅਜੇ ਤਾਂ ਮੈਂ
ਇਹ ਜਿੱਥੇ ਇਨਸੀਡੈਂਟ ਹੋਇਆ, ਫਾਇਰਿੰਗ ਹੋਈ, ਉੱਥੇ ਕਿਉਂ ਖੜੀ ਸੀ ਇਹ ਗੱਡੀ?
ਇਹਨਾਂ ਨੇ ਕਹਿ ਕਰ ਲਿਆ, ਜਿਹੜਾ ਸਾਹਮਣਾ ਘਰ ਹੈ ਉਹ ਇਹਨਾਂ ਨੇ ਭਗਵਾਨ ਜਿਹੜੇ ਆ ਭਗਵਾਨਪੁਰ ਦੇ, ਇਹਨਾਂ ਨੇ ਕੋਈ ਕਿਰਾਏ ਤੇ ਲਿਆ ਸੀ।
ਇੱਕ ਜਿਹੜਾ ਕਰਨਵੀਰ ਹੈ, ਤੇ ਪਹਿਲਾ ਮਾਮਲਾ ਦਰਜ ਹੈਗਾ?
ਇਹਦੇ ਬਾਰੇ ਮੈਨੂੰ ਅਜੇ ਪਤਾ ਨਹੀਂ।
ਅੱਛਾ ਸਰ, ਇਹਨਾਂ ਦਾ ਪੋਸਟਮਾਰਟਮ ਕਦੋਂ ਤੱਕ ਹੋ
ਹਾਂ, ਉਹ ਇਹ ਕਰ ਰਿਹਾ। ਦੇਖੋ, ਇਹ, ਅ, ਮੁਰਦਾ ਘਰ ਦੇ ਵਿੱਚ ਹੀ ਖੜੇ ਆ, ਪੋਸਟਮਾਰਟਮ ਕਰਾਣੀ ਆਇਆ ਇਹ ਤਾਂ ਤੁਹਾਨੂੰ
ਜੇ ਇਹ ਹਾਲਾਤਾਂ ਦੀ ਗੱਲ ਕੀਤੀ ਜਾਵੇ,
ਕੁਛ ਦੱਸਿਆ ਜਾ ਰਿਹਾ ਸੀ ਕਿ ਸ਼ਾਇਦ ਪਰਿਵਾਰ ਵੱਲੋਂ ਕਿਹਾ ਗਿਆ ਕਿ ਪੋਸਟਮਾਰਟਮ ਨਹੀਂ ਕਰਵਾਉਣਾ ਚਾਹੁੰਦੇ ਅੱਜ ਜਾਂ
ਕੱਲ੍ਹ ਨੂੰ ਸੰਸਕਾਰ।
ਇਹਦੇ ਬਾਰੇ ਸਾਨੂੰ ਤਾਂ ਅਸੀਂ ਤਾਂ ਕਾਗਜ਼ ਕੰਪਲੀਟ ਕਰਕੇ ਆਏ ਹਾਂ, ਇੱਥੇ ਹੁਣ ਖੜੇ ਆ।
ਸੰਸਕਾਰ।
ਬਾਕੀ ਡਾਕਟਰ ਸਾਹਿਬ ਨਾਲ ਗੱਲ ਕਰਦੇ ਹਾਂ, ਹੁਣ ਪੋਸਟਮਾਰਟਮ ਕਰਾਵਾਂਗੇ।
ਜੱਗੂ ਨੂੰ ਕੋਈ ਪਰੋਲ ਤੇ ਲਿਆਂਦਾ ਜਾ ਰਿਹਾ, ਕੋਈ ਇਸ ਤਰ੍ਹਾਂ ਦੀ ਗੱਲ ਹੈ?
ਇਹਦੇ ਬਾਰੇ ਇਹਦੇ ਬਾਰੇ ਨਹੀਂ ਹੈ।
ਜੇ ਜੇ ਅਹ, ਇਹ ਗੱਲ ਕੀਤੀ ਜਾਵੇ ਵਾਰਦਾਤ ਦੀ, ਵਾਰਦਾਤ ਤੋਂ ਬਾਅਦ ਜਿਹੜੀ ਫਸਟ ਇਨਵੈਸਟੀਗੇਸ਼ਨ ਹੈ ਉਹਦੇ ਚ ਕੀ ਨਜ਼ਰ ਆਇਆ?
ਪੈਰੋਲ ਤੇ ਕਿਸ ਤਰ੍ਹਾਂ ਆਏਗਾ? ਅਜੇ ਚੱਲ ਰਹੀ ਹੈ ਹਲੇ, ਬਾਕੀ ਅਜੇ ਕੁਛ ਨਹੀਂ, ਇਹ ਪਹਿਲਾਂ ਪੋਸਟਮਾਰਟਮ ਕਰਾ ਕੇ ਉਸ ਤੋਂ ਬਾਅਦ ਦੇ ਵਿੱਚ ਹੀ ਵੇਖ।
ਜਿਹੜੀ ਸੀਸੀਟੀਵੀ ਆਈ ਉਹਦੇ ਚ ਜਿਹੜਾ ਨਜ਼ਰ ਆ ਰਿਹਾ, ਦੋ ਲੋਕ ਨਜ਼ਰ ਆ ਰਹੇ।
ਹਾਂ, ਹੁਣ ਅਨਨੋਨ ਹੈ, ਕੋਈ ਨੋਨ ਨਹੀਂ ਹੈ।
ਸਰ, ਇੱਕ ਵਾਇਰਲ ਹੋਈ ਹੈ ਪੋਸਟ ਅੱਜ, ਜਿਸ ਦੀ ਜ਼ਿੰਮੇਵਾਰੀ ਲਈ ਗਈ ਹੈ ਇਸ ਵਾਰਦਾਤ ਦੀ।
ਹਾਂ, ਇਹ ਅੱਜ ਜ਼ਰੂਰ ਹੁਣ ਪਤਾ ਲੱਗਾ ਤੁਹਾਡੇ ਚੈਨਲ ਨਜ਼ਰ ਤੇ ਵੀ ਪਤਾ ਇਹਨਾਂ ਨੇ ਲਈ ਹੈ। ਬਾਕੀ ਜੋ ਵੀ ਕਾਨੂੰਨ ਮੁਤਾਬਕ ਕਾਨੂੰਨ ਵਾਲੇ।
ਇਹ ਗੈਂਗ ਰਾਈਵਲਰੀ ਦੇ ਨਾਲ ਹੀ ਮ- ਮਾਮਲਾ ਜੁੜਦਾ?
ਇਹਦੇ ਬਾਰੇ ਨਹੀਂ ਮੈਂ ਕੁਛ ਨਹੀਂ ਕਹਿ ਸਕਦਾ ਜੀ, ਇਹ ਤਾਂ ਹੁਣ ਜੋ
ਇਹ ਜਿਹੜੀ ਵਾਇਰਲ ਹੋਈ ਹੈ ਪੋਸਟ, ਉਹਨੂੰ ਕੀ ਐਫ ਆਈ ਆਰ ਦੇ ਵਿੱਚ ਐਡ ਆਨ ਕੀਤਾ ਗਿਆ ਜੀ ਇਹ ਮਾਮਲੇ 'ਚ?
ਨਹੀਂ, ਅਜੇ ਤਾਂ ਇਸ ਤਰ੍ਹਾਂ ਦੀ ਕੋਈ ਗੱਲ, ਕਿਉਂਕਿ ਅੱਜ ਐਫ ਆਈ ਆਰ ਤੇ ਰਾਤ ਹੋਈ ਹੈ। ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਸ ਤੋਂ ਬਾਅਦ ਜੋ ਵੀ ਇਨਵੈਸਟੀਗੇਸ਼ਨ ਚਾਹੇਗਾ ਆਪਾਂ ਤੁਹਾਨੂੰ ਬਾਅਦ 'ਚ ਦੱਸਾਂਗੇ ਜਦੋਂ ਇਨਵੈਸਟੀਗੇਸ਼ਨ ਕੰਪਲੀਟ ਹੋਏਗੀ।
ਧੰਨਵਾਦ।